ਵਿਧਾਨ ਸਭਾ ਹਲਕਾ ਤਰਨਤਾਰਨ ਦੇ ਪਿੰਡ ਪੰਜਵੜ ਕਲਾਂ ਤੋਂ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ, ਜਦੋਂ ਆਪ ਆਗੂ ਗੁਰਪ੍ਰੀਤ ਸਿੰਘ ਲਾਡੀ ਪੰਜਵੜ ਦੀ ਪ੍ਰੇਰਣਾ ਤੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਹੇਠ ਮੌਜੂਦਾ ਸਰਪੰਚ ਸੰਤੋਖ ਕੌਰ ਅਤੇ ਬਲਾਕ ਸੰਮਤੀ ਚੇਅਰਮੈਨ ਮਹਿੰਦਰ ਕੌਰ ਆਪਣੇ ਨੱਬੇ ਤੋਂ ਵੱਧ ਪਰਿਵਾਰਾਂ ਸਮੇਤ ਅਕਾਲੀ ਦਲ, ਕਾਂਗਰਸ ਅਤੇ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਪਰਿਵਾਰਾਂ ਨੂੰ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਜੀ ਆਇਆਂ ਕਿਹਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪਾਰਟੀ ਵਿੱਚ ਹਰੇਕ ਵਰਕਰ ਨੂੰ ਉਸ ਦਾ ਬਣਦਾ ਸਨਮਾਨ ਜ਼ਰੂਰ ਦਿੱਤਾ ਜਾਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਅੱਜ ਹੀ ਪੰਜ ਕਲਾਂ ਵੜ ਕਲਾਂ ਦੇ ਵਿੱਚ ਮੀਟਿੰਗ ਹੋਈ ਆ, ਜਿੱਥੇ ਕਾਫੀ ਗਿਣਤੀ ਦੇ ਵਿੱਚ ਪਿੰਡ ਵਾਸੀਆਂ ਨੇ ਤੇ ਔਰਤਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਭਾਗ ਲਿਆ ਵਾ। ਪਿੰਡ ਦੇ ਵਿਕਾਸ ਬਾਰੇ ਵਿਚਾਰ ਵਟਾਂਦਰਾ ਹੋਇਆ ਵਾ। ਇਹ ਮੀਟਿੰਗ ਮੌਜੂਦਾ ਜਿਹੜੇ ਪਿਛਲੀ ਵਾਰੀ ਸਰਪੰਚ ਸੀ ਬੀਬੀ ਸੰਤੋਖ ਕੌਰ ਜੀ, ਉਹਨਾਂ ਦੇ ਗ੍ਰਹਿ ਵਿਖੇ ਹੋਈ ਆ। ਸੋ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਜੋ ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਤੇ ਹਲਕੇ ਵਿੱਚ ਜੋ ਵਿਕਾਸ ਚੱਲ ਰਿਹਾ, ਉਹਦੇ ਤੋਂ ਪ੍ਰਭਾਵਿਤ ਹੋ ਕੇ ਸਰਪੰਚ ਸੰਤੋਖ ਕੌਰ, ਵਾਈਸ ਚੇਅਰਮੈਨ ਬਲਾਕ ਸੰਮਤੀ ਬੀਬੀ ਮਹਿੰਦਰ ਕੌਰ ਤੇ ਉਹ ਬਹੁਤ ਸਾਰੇ ਮੈਂਬਰ ਪੰਚਾਇਤ ਤੇ ਨਾਲ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਜਿਹੜੇ ਸਹਿਯੋਗੀ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਆ। ਮੈਂ ਇਹਨਾਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਕਹਿੰਦਾ, ਸਵਾਗਤ ਕਰਦਾ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਪੂਰਾ ਮਾਣ ਸਨਮਾਨ ਮਿਲੇਗਾ। ਕਾਫੀ ਜਿਹੜੇ ਮੈਂਬਰ ਪੰਚਾਇਤ ਦੇ, ਜੱਸਾ ਸਿੰਘ ਅਤੇ ਹੋਰ ਵੀ ਮੈਂਬਰ, ਉਹ ਪਹਿਲਾਂ ਵੀ ਜਿਹੜੇ ਆਮ ਆਦਮੀ ਪਾਰਟੀ ਨੇ ਵਿੱਚ ਸੀ, ਪਰ ਅੱਜ ਜਿਹੜੇ ਵੀ ਮੈਂਬਰ ਦੂਸਰੇ ਸਾਰੇ ਨੇ, ਉਹ ਪਾਰਟੀ ਦੇ ਵਿੱਚ ਆਉਣ ਦੇ ਨਾਲ ਪਿੰਡ ਪੰਜਵੜ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਮਜ਼ਬੂਤ ਹੋਈ ਆ। ਤੇ ਉਮੀਦ ਆ ਵੀ ਜੇ ਕੋਈ ਅਕਾਲੀ ਕਾਂਗਰਸੀ ਰਹਿ ਗਏ ਥੋੜ੍ਹੇ ਬਾਲੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਆਮ ਆਦਮੀ ਪਾਰਟੀ ਜਿਹੜਾ ਉਹਨੂੰ ਸਹਿਯੋਗ ਦੇਣਗੇ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਲੋਕ ਧੜਾ ਧੜ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਨੇ, ਕਿਉਂਕਿ ਭਗਵੰਤ ਮਾਨ ਸਰਕਾਰ ਪੰਜਾਬ ਦੀ ਤਕਦੀਰ ਬਦਲਣ ਵਾਸਤੇ ਤਹੱਈਆ ਕੀਤਾ ਹੋਇਆ। ਸੋ ਲੋਕ ਹਿੱਤ ਦੇ ਵਿੱਚ ਸਰਕਾਰ ਵੱਲੋਂ ਕੋਈ ਨਾ ਕੋਈ ਰੋਜ਼ਾਨਾ ਹੀ ਫੈਸਲੇ ਲਏ ਜਾ ਰਹੇ ਆ। ਸੋ ਉਹਦਾ ਕਰਕੇ ਲੋਕ ਜਿਹੜੇ ਨੇ ਮਾਨ ਸਰਕਾਰ ਦੀ ਕਾਰਗੁਜ਼ਾਰੀ ਤੋਂ ਪੰਜਾਬ ਦੇ ਵਿੱਚ ਖੁਸ਼ ਨੇ। ਸੋ ਆਮ ਆਦਮੀ ਪਾਰਟੀ ਨੂੰ ਸਹਿਯੋਗ ਦੇਣ ਦਾ ਜਿਹੜਾ ਸਾਰੇ ਮਨ ਬਣਾ ਰਹੇ ਨੇ। ਸੋ ਹਲਕਾ ਜਿਹੜਾ ਤਰਨਤਾਰਨ ਆ, ਖਾਸ ਕਰਕੇ ਇਹਦੇ ਵਿੱਚ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਪੰਚਾਇਤਾਂ ਦੀਆਂ ਪੰਚਾਇਤਾਂ ਆ ਰਹੀਆਂ। ਮੈਂ ਇੱਥੋਂ ਹੀ ਬਾਅਦ ਹੁਣ ਬੀੜ ਰਾਜਾ ਤੇਜਾ ਸਿੰਘ ਵੇਲੇ ਵੱਲ ਜਾ ਰਿਹਾ ਵਾਂ, ਉੱਥੇ ਵੀ ਉਸ ਪਿੰਡ ਦੇ ਵਿੱਚ ਵੀ ਅੱਜ ਸਮੂਹ ਪੰਚਾਇਤ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨੀ ਹੈ। ਸੋ ਇਸੇ ਤਰ੍ਹਾਂ ਹੀ ਪਹਿਲਾਂ ਵੀ ਸਾਡੇ ਹਲਕੇ ਦੇ ਵਿੱਚ ਬਹੁਤ ਜਿਹੜਾ ਵਾ ਲੋਕਾਂ ਦੇ ਵਿੱਚ ਉਤਸ਼ਾਹ ਵਾ ਆਮ ਆਦਮੀ ਪਾਰਟੀ ਦੇ ਪ੍ਰਤੀ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਨੂੰ ਸਹਿਯੋਗ ਕਰ ਰਹੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰਿਆਂ ਕੋਈ ਹਲਕੇ ਦੇ ਵਿਕਾਸ ਵਾਸਤੇ, ਪੰਜਾਬ ਦੇ ਵਿਕਾਸ ਵਾਸਤੇ ਸਹਿਯੋਗ ਦੀ ਮੰਗ ਕਰਦਾ ਵਾਂ, ਤਾਂ ਕਿ ਆਪਾਂ ਰਲ ਮਿਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇ ਕੋਈ ਸਾਨੂੰ ਸਹਿਯੋਗ ਦਿੰਦੇ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ, ਕਿਉਂਕਿ ਸਾਡਾ ਜਿਹੜਾ ਹੈਗਾ ਵਾ ਮੁੱਦਾ ਉਹ ਪੰਜਾਬ ਦਾ ਵਿਕਾਸ ਆ, ਨਾ ਕਿ ਸਾਡਾ ਵੰਡੀਆਂ ਪਾਉਣ ਦਾ। ਮੈਂ ਅੱਜ ਵੀ ਲੋਕਾਂ ਨੂੰ ਅਪੀਲ ਕੀਤੀ ਆ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਭਰਾਤਰੀ ਭਾਵ ਜਿਹੜਾ ਉਹ ਬਣਾ ਕੇ ਰੱਖਣਾ ਵਾ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਤੇ ਆਪਣੀ ਮਰਜ਼ੀ ਦੇ ਨਾਲ ਤੁਸੀਂ ਖੁੱਲ੍ਹ ਕੇ ਵੋਟ ਪਾਉਣੀ ਆ। ਪਰ ਇਹ ਜ਼ਰੂਰ ਵੋਟ ਪਾਉਣ ਲੱਗਿਆਂ ਦੇਖਣਾ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਕਿਹੜੀ ਸਰਕਾਰ ਦੇ ਹੱਥ ਵਿੱਚ, ਕਿਹੜੀ ਪਾਰਟੀ ਦੇ ਹੱਥ ਵਿੱਚ ਸੁਰੱਖਿਅਤ ਆ, ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਵਾ ਉਹਨਾਂ ਨੂੰ ਤੇ ਅਸੀਂ ਪਿਛਲੇ ਸੱਤਰ ਪਝੱਤਰ ਸਾਲ ਤੋਂ ਦੇਖ ਚੁੱਕੇ ਆ। ਆਮ ਆਦਮੀ ਪਾਰਟੀ ਨੂੰ ਹਾਲੇ ਦੋ ਸਾਲ ਹੋਏ ਆ, ਦੋ ਸਾਲਾਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਬਦਲਾਅ ਵੇਖਣ ਨੂੰ ਮਿਲ ਰਹੇ ਨੇ। ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਹੈਗੇ ਨੇ ਹੋਰ ਬੜੇ ਵੱਡੇ ਬਦਲਾਅ ਆਉਣੇ ਆ। ਤੇ ਉਹ ਤੋਂ ਬਾਅਦ ਕਿਉਂਕਿ ਜਿਹੜੇ ਸਿਸਟਮ ਨੇ ਏਡੀ ਛੇਤੀ ਜਿਹੜੇ ਆ ਇਹਨਾਂ ਸੱਤਰਾਂ ਪਝੱਤਰਾਂ ਸਾਲਾਂ 'ਚ ਆਇਆ ਨਿਘਾਰ ਏਡੀ ਛੇਤੀ ਠੀਕ ਹੋਣ ਵਾਲਾ ਨਹੀਂ ਗਾ। ਸੋ ਇਸ ਕਰਕੇ ਜੇ ਪੰਜਾਂ ਸਾਲਾਂ ਦੇ ਵਿੱਚ ਜਿੰਨਾ ਹੋਊ ਵੱਧ ਤੋਂ ਵੱਧ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਰੇਗੀ, ਤੇ ਉਹ ਤੋਂ ਬਾਅਦ ਜਿਹੜਾ ਵਾ ਲਗਾਤਾਰ ਅਸੀਂ ਯਤਨ ਕਰ ਰਹੇ ਹਾਂ ਕਿ ਇਹ ਜਿਹੜਾ ਵਾ ਪੰਜਾਬ ਆ ਉਹਨੂੰ ਮੁੱਢ ਰੰਗਲਾ ਪੰਜਾਬ ਜਿਹੜਾ ਬਣਾਇਆ ਜਾਵੇ।
ਕਿੰਨੇ ਕੁ ਪਰਿਵਾਰ ਨੂੰ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਅੱਜ?
ਅੱਜ ਕੋਈ ਲਗਭਗ ਨੱਬੇ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਨੇ ਵੀ ਭਾਗ ਲਿਆ। ਬੀਬੀਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਵਾ। ਮੈਂ ਬੀਬੀਆਂ ਨੂੰ ਵੀ ਵਿਸ਼ਵਾਸ ਦਿਵਾਇਆ ਵਾ ਕਿ ਯਾਦ ਆ ਸਾਨੂੰ ਕਿ ਜਿਹੜਾ ਵਾ ਹਜ਼ਾਰ ਹਜ਼ਾਰ ਰੁਪਈਆ ਦਾ ਵਾਅਦਾ ਉਹਨਾਂ ਨਾਲ ਕੀਤਾ, ਸਮਾਂ ਆਉਣ 'ਤੇ ਉਹ ਵੀ ਦਿੱਤਾ ਜਾਏਗਾ। ਛੇ ਸੌ ਯੂਨਿਟ ਬੱਤੀ ਆ, ਬੀਬੀਆਂ ਦਾ ਸਫ਼ਰ ਫ੍ਰੀ ਚੱਲ ਰਿਹਾ ਬੱਸਾਂ ਦੇ ਵਿੱਚ, ਹੋਰ ਹਰ ਵਰਗ ਦਾ ਧਿਆਨ ਰੱਖਿਆ ਜਾ ਰਿਹਾ ਵਾ। ਅੱਜ ਇਹ ਇਹ ਬਦਲਾਅ, ਇਹ ਇਹ ਵੱਡਾ ਬਦਲਾਅ ਵਾ ਕਿ ਜਦੋਂ ਕਿਤੇ ਨੌਕਰੀਆਂ ਕੱਢਦੇ ਸੀ ਉਹ ਵੀ ਪੁਰਾਣੀਆਂ ਸਰਕਾਰਾਂ ਚੌਥੇ ਪੰਜਵੇਂ।
ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਜੀ, ਕੀ ਕਾਰਨ ਰਿਹਾ ਵਾ ਕਿ ਤੁਸੀਂ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਜੀ?
ਸਾਡੇ ਪਿੰਡ ਦਾ ਨਿਕਾਸ ਹੋਣਾ ਚਾਹੀਦਾ ਜੀ।
ਹੂੰ।
ਪਿੰਡ ਦੇ ਵਿੱਚ ਗੁਰਦੁਆਰੇ ਦੇ ਲਾਗੇ ਪਾਣੀ ਬਹੁਤ ਚਿਰ ਦਾ ਖੜ੍ਹਾ ਖੜ੍ਹਾ ਵਾ।
ਹੂੰ।
ਸਾਡੇ ਪਿੰਡ ਦੇ ਪੰਜ ਛੇ ਸਰਪੰਚ ਹੋ ਚੁੱਕੇ ਆ, ਜਿਨ੍ਹਾਂ ਨੇ ਪਾਣੀ ਦਾ ਕੋਈ ਨਿਕਾਸ ਨਹੀਂ ਕੀਤਾ।
ਹੂੰ।
ਅਸੀਂ ਆਪਣੀ ਇਹੀ ਬੇਨਤੀ ਕਰਦੇ ਹਾਂ ਆਮ ਪਾਰਟੀ ਨੂੰ, ਐਮ ਐਲ ਏ ਸਾਹਿਬ ਨੂੰ, ਕਿ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ, ਗੁਰਦੁਆਰੇ ਦੇ ਲਾਗੇ ਸਫਾਈ ਹੋਣੀ ਚਾਹੀਦੀ ਆ, ਛੱਪੜ ਡੂੰਘਾ ਹੋਣਾ ਚਾਹੀਦਾ।
ਹੂੰ। ਤੁਸੀਂ ਪਿੰਡ ਦੇ ਸਰਪੰਚ ਰਹੇ ਜੇ, ਤੁਹਾਡੀ ਸਰਕਾਰ ਵੀ ਰਹੀ ਹੈ ਕਾਂਗਰਸ ਦੀ ਪਿਛਲੇ ਸਮੇਂ, ਤੁਸੀਂ ਇਹ ਕੰਮ ਕਿਉਂ ਨਹੀਂ ਕਰਵਾਏ?
ਹਾਂਜੀ ਹਾਂਜੀ।
ਕੀ ਕੀ ਕਾਰਨ ਰਿਹਾ?
ਉਦੋਂ ਕੰਮ ਕਰਵਾਇਆ, ਸ਼ੁਰੂ ਕਰਵਾਇਆ ਸੀ, ਵਿੱਚ ਆਰਟੀਆਂ ਬੜੀਆਂ ਸਾਡੇ 'ਤੇ ਪੈਂਦੀਆਂ ਸੀ।
ਹੂੰ। ਹੂੰ।
ਸਾਨੂੰ ਆਰਟੀਆਂ ਵਾਲਿਆਂ ਨੇ ਨਹੀਂ ਸਾਨੂੰ ਇਹ ਕੰਮ ਕਰਨ ਦਿੱਤੇ ਗੇ।
ਹੂੰ।
ਫਿਰ ਤਾਂ ਕਰਕੇ ਮੁਸ਼ਕਲਾਂ ਦੇ ਕਾਰਨ ਫਿਰ ਸਾਡੇ ਕੋਲ ਕੰਮ ਨਹੀਂ ਨਿਬੜ।
ਹੁਣ ਪਿੰਡ 'ਚ ਕੰਮ ਹੋ ਰਹੇ ਤੁਹਾਡੇ, ਚੱਲ ਰਹੇ ਆ ਕੰਮ ਹੁਣ?
ਨਹੀਂ, ਹੁਣ ਅਜੇ ਨਹੀਂ ਕੰਮ ਚਾਲੂ ਹੋਇਆ। ਹਾਂਜੀ।
ਠੀਕ ਹੈ। ਤੁਹਾਨੂੰ ਲੱਗਦਾ ਵਾ ਕਿ ਆਮ ਆਦਮੀ ਪਾਰਟੀ ਸਰਕਾਰ 'ਚ ਕੋਈ ਨਾ ਕੋਈ ਲੋਕਾਂ ਦੇ ਕੰਮ ਹੋਣਗੇ ਜਾਂ ਪਿੰਡ ਦਾ ਵਿਕਾਸ ਹੋਊਗਾ?
ਹਾਂਜੀ, ਹੋਣਗੇ, ਜ਼ਰੂਰ ਹੋਣਗੇ। ਜੇ ਉਹਨਾਂ ਨੇ ਵਾਅਦੇ ਕੀਤੇ ਆ ਤਾਂ ਜ਼ਰੂਰ ਪੂਰੇ ਕਰਨਗੇ। ਹਾਂਜੀ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ।